ਕੈਨੇਡਾ ਵਿੱਚ ਜੇਕਰ ਹੁਣ ਤੁਸੀਂ ਆਪਣੇ ਸਪਾਊਸ ਨੂੰ ਜੁਆਇਨ ਕਰਨਾ ਹੈ, ਯਾਨੀ ਸਪਾਊਜ਼ਲ ਓਪਨ ਵਰਕ ਪਰਮਿਟ ਲਗਾਉਣਾ ਹੈ, ਜਾਂ ਫਿਰ ਸਪਾਊਜ਼ਲ ਕੇਸ ਨੂੰ ਲੈ ਕੇ ਤੁਹਾਡਾ ਕੋਈ ਡਾਊਟ ਹੈ, ਤਾਂ ਅੱਜਕੱਲ ਤੁਹਾਡਾ ਡਾਊਟ ਘਟਣ ਦੀ ਬਜਾਏ ਸੋਸ਼ਲ ਮੀਡੀਆ ਦੇਖ ਦੇਖ ਕੇ ਹੋਰ ਵਧਦਾ ਜਾ ਰਿਹਾ ਹੈ। ਉਹਦੇ ਵਿੱਚ ਇੱਕ ਚੀਜ਼ ਹੋਰ ਐਡ ਆਨ ਹੋ ਗਈ ਕਿ ਭਈ ਹੁਣ ਕੈਨੇਡਾ ਦੇ ਸਪਾਊਜ਼ਲ ਓਪਨ ਵਰਕ ਪਰਮਿਟ ਵਾਸਤੇ ਤੁਹਾਨੂੰ IELTS ਦੀ ਰਿਕੁਆਇਰਮੈਂਟ ਹੋਵੇਗੀ, ਯਾਨੀ ਕਿ ਤੁਹਾਨੂੰ ਹੁਣ ਲੈਂਗੁਏਜ ਟੈਸਟ ਦੇਣਾ ਪਵੇਗਾ ਅੰਗਰੇਜ਼ੀ ਦਾ, ਯਾਨੀ ਇੰਗਲਿਸ਼ ਦਾ। ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ, ਮੈਂ ਇਸ ਤੋਂ ਪਹਿਲਾਂ ਵੀਡੀਓ ਬਣਾਈ ਤੇ ਮੈਂ ਉਦੋਂ ਵੀ ਦੱਸਿਆ ਸੀਗਾ ਕਿ ਭਈ ਇਹ ਕੋਈ ਆਫੀਸ਼ੀਅਲੀ ਇਦਾਂ ਦੀ ਅਨਾਉਂਸਮੈਂਟ ਨਹੀਂ ਹੈਗੀ ਜਿਹਦੇ ਵਿੱਚ ਡਰਨ ਦੀ ਲੋੜ ਹੈਗੀ ਹੈ। ਕਈ ਏਜੰਟਾਂ ਨੇ ਇਸ ਨੂੰ ਮਾਰਕੀਟਿੰਗ ਅੱਡਾ ਬਣਾ ਲਿਆ ਹੈ। ਇਸ ਦੇ ਬਹਾਨੇ ਉਹ ਹੁਣ ਤੁਹਾਨੂੰ ਪ੍ਰਵੋਕ ਕਰਨਗੇ ਕਿ ਜਲਦੀ ਤੋਂ ਜਲਦੀ, ਜਾਂ ਅਜਿਹੀਆਂ ਪ੍ਰਮੋਸ਼ਨਲ ਵੀਡੀਓ ਬਣਾਉਣਗੇ ਕਿ ਭਈ ਜਲਦੀ ਤੋਂ ਜਲਦੀ ਤੁਸੀਂ ਆਪਣਾ ਸਪਾਊਸ ਕੇਸ ਲਗਾ ਲਓ, ਭਾਵੇਂ ਤੁਸੀਂ ਐਲੀਜੀਬਲ ਹੋ, ਨਹੀਂ ਐਲੀਜੀਬਲ, ਉਹਨਾਂ ਨੂੰ ਫੀਸ ਜਾ ਕੇ ਦੇ ਆਓ, ਜਲਦੀ ਤੋਂ ਜਲਦੀ ਟਰਾਈ ਕਰ ਲਓ, ਨਹੀਂ ਤੇ ਤੁਹਾਨੂੰ IELTS ਜਾਂ ਲੈਂਗੁਏਜ ਟੈਸਟ ਆਪਣਾ ਦੇਣਾ ਪਵੇਗਾ। ਬਹੁਤ ਏਜੰਟ ਮੈਂ ਇਦਾਂ ਦੇ ਵੀ ਦੇਖੇ ਵੀਡੀਓ ਬਣਾ ਰਹੇ ਨੇ, ਜਿਹੜੇ ਕਹਿ ਰਹੇ ਨੇ ਕਿ ਭਈ ਜੇਕਰ ਤੁਸੀਂ ਐਲੀਜੀਬਲ ਨਹੀਂ ਹੈਗੇ, ਤੁਹਾਡੀ ਜੌਬ ਐਲੀਜੀਬਲ ਕ੍ਰਾਈਟੇਰੀਆ ਦੇ ਵਿੱਚ ਨਹੀਂ ਆਉਂਦੀ ਹੈਗੀ, ਜਿਹੜਾ ਐਲੀਜੀਬਿਲਿਟੀ ਕ੍ਰਾਈਟੇਰੀਆ ਹੈ, ਤਾਂ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਨੂੰ ਜੌਬ ਅਰੇਂਜ ਕਰਾ ਦਿੰਨੇ ਆ ਤੇ ਤੁਸੀਂ ਆਪਣਾ ਸਪਾਊਸ ਕੇਸ ਲਗਾ ਲਓ, ਨਹੀਂ ਤੇ ਇਹਦੇ ਵਿੱਚ IELTS ਦੀ ਰਿਕੁਆਇਰਮੈਂਟ ਹੋ ਜਾਵੇਗੀ। ਹੁਣ ਅੱਜ ਮੈਂ ਤੁਹਾਡੇ ਸਾਹਮਣੇ ਬਕਾਇਦਾ ਤੌਰ ਤੇ ਇੱਕ ਪ੍ਰੂਫ ਦੇ ਤੌਰ ਤੇ ਆਫੀਸ਼ੀਅਲ ਜੋ ਹੁਣ ਤੱਕ ਇਸ ਨੂੰ ਲੈ ਕੇ ਹੈਗਾ ਉਸ ਬਾਰੇ ਡਿਸਕਸ ਕਰਾਂਗਾ, ਉਹ ਤੁਹਾਨੂੰ ਮੈਂ ਸਕਰੀਨ ਦੇ ਉੱਤੇ ਦਿਖਾਵਾਂਗਾ। ਬਕਾਇਦਾ ਤੌਰ ਤੇ canada.ca ਦੀ ਇਹ ਸਟੇਟਮੈਂਟ ਜਿਹੜੀ ਹੈ ਉਹ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ ਕਿ ਐਕਚੁਅਲ ਦੇ ਵਿੱਚ ਇਹਦੇ ਉੱਤੇ ਅਪਡੇਟ ਕੀ ਹੈ ਤੇ ਇਹਨੂੰ ਪ੍ਰੈਜ਼ੈਂਟ ਕਿਸ ਢੰਗ ਤਰੀਕੇ ਦੇ ਨਾਲ ਕੀਤਾ ਜਾ ਰਿਹਾ ਹੈਗਾ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। PR ਦੇ ਉੱਤੇ ਮੈਂ ਇੱਕ ਪੂਰਾ ਸੀਰੀਜ਼ ਚਲਾ ਰਿਹਾ, ਉਹ ਵੀ ਜਾ ਕੇ ਚੈੱਕ ਆਊਟ ਜ਼ਰੂਰ ਕਰਿਓ। ਸਕਰੀਨ ਦੇ ਉੱਤੇ ਦੇਖੋ, ਆ ਤੁਹਾਨੂੰ ਮੈਂ ਸਕਰੀਨਸ਼ਾਟ ਦਿਖਾ ਰਿਹਾ, ਇਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਇਸੇ ਵੀਡੀਓ ਦੇ ਮਿਲ ਜੇਗਾ, ਜਾ ਕੇ ਉਹਨੂੰ ਚੈੱਕ ਆਊਟ ਕਰਿਓ। ਸਭ ਤੋਂ ਪਹਿਲਾਂ ਤਾਂ ਜਿਹੜਾ ਸਕਰੀਨ ਦੇ ਉੱਤੇ ਤੁਸੀਂ ਇਹ ਸਕਰੀਨਸ਼ਾਟ ਦੇਖ ਰਹੇ ਹੋ, ਇਹਦਾ ਕੁਝ ਹਿੱਸਾ ਮੈਂ ਯੈਲੋ ਕੀਤਾ ਹੈ ਤੇ ਤੁਹਾਨੂੰ ਹਾਈਲਾਈਟ ਵੀ ਕਰਕੇ ਦਿਖਾ ਰਿਹਾ ਕਿ ਜਿਹੜਾ ਇੱਕ ਇਹ ਪ੍ਰਪੋਜ਼ਲ ਹੈ, ਠੀਕ ਹੈ, ਇਹ ਇੱਕ ਪ੍ਰਪੋਜ਼ਲ ਹੈ, ਇਹ ਕੋਈ ਆਫੀਸ਼ੀਅਲੀ ਇਦਾਂ ਦੀ ਅਨਾਉਂਸਮੈਂਟ ਨਹੀਂ ਹੈਗੀ ਕਿ ਭਈ ਕੱਲ ਤੋਂ ਇੰਪਲੀਮੈਂਟ ਹੋ ਗਿਆ, ਪਰਸੋਂ ਤੋਂ ਇੰਪਲੀਮੈਂਟ ਹੋ ਗਿਆ, ਅੱਜ ਤੋਂ ਇੰਪਲੀਮੈਂਟ ਹੋ ਗਿਆ, ਕੱਲ ਤੋਂ ਇੰਪਲੀਮੈਂਟ ਹੋ ਗਿਆ।
ਇਹਦੀ ਕੋਈ ਟਾਈਮਲਾਈਨ ਹਾਲ ਦੀ ਘੜੀ ਨਹੀਂ ਹੈਗੀ। ਇਹ ਸਿਰਫ ਇੱਕ ਪ੍ਰਪੋਜ਼ਲ ਹੈ। ਤੇ ਪ੍ਰਪੋਜ਼ਲ ਕਾਹਦੇ ਵਾਸਤੇ ਆ? 2025 ਤੋਂ 2027 ਦਾ ਜਿਹੜਾ ਨੈਕਸਟ IRCC ਦਾ ਪਲਾਨ ਹੋਵੇਗਾ, ਉਸ ਪਲਾਨ ਨੂੰ ਲੈ ਕੇ ਇੱਕ ਪ੍ਰਪੋਜ਼ਲ ਰੱਖਿਆ ਗਿਆ ਹੈ। ਅੱਛਾ, ਪ੍ਰਪੋਜ਼ਲ ਦਾ ਤੌਰ ਤਰੀਕਾ ਵੀ ਪਹਿਲਾਂ ਤੁਹਾਨੂੰ ਮੈਂ ਪੜ੍ਹ ਕੇ ਚੰਗੀ ਤਰ੍ਹਾਂ ਸਮਝਾ ਦਿੰਦਾ ਹੈ। ਪਹਿਲਾਂ ਤੁਸੀਂ ਆਹ ਮੋਟੀ ਹੈਡਿੰਗਸ ਪੜ੍ਹੋ, ਜਿੱਥੇ ਲਿਖਿਆ Regulation amending the Immigration and Refugee Protection Regulation, language testing requirement for certain work permit applicants under the International Mobility Program। ਯਾਨੀ ਕਿ ਜਿਹੜਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਹੈ, ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਨੂੰ ਮੈਂ ਤੁਹਾਨੂੰ ਥੋੜਾ ਐਕਸਪਲੇਨ ਢੰਗ ਦੇ ਨਾਲ ਸਮਝਾਉਣਾ ਹੈ ਤਾਂ ਕਿ ਤੁਸੀਂ ਸਮਝੋ। ਜ਼ਰੂਰੀ ਨਹੀਂ ਹੈਗਾ ਕਿ ਇਹ ਚੀਜ਼ ਕਿੱਥੇ ਇੰਪਲੀਮੈਂਟ ਹੋਣੀ ਹੈ, ਉਹ ਮੈਂ ਤੁਹਾਨੂੰ ਸਮਝਾਉਣਾ ਹੈ। ਜਿਹੜਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਇੱਕ ਰਿਕਮੈਂਡੇਸ਼ਨ ਦਿੱਤੀ ਗਈ ਹੈ ਕਿ ਲੈਂਗੁਏਜ ਟੈਸਟ ਜਿਹੜਾ ਉਹ ਰਿਕੁਆਇਰਡ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜੇਕਰ ਤੁਸੀਂ IMP ਯਾਨੀ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਦੇ ਅੰਡਰ ਫਾਈਲਿੰਗ ਕਰਨੀ ਹੈ। ਹੁਣ ਜਿਹੜਾ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਹੈ, ਉਹਦੇ ਵਿੱਚ ਕੋਈ ਇੱਕ ਪ੍ਰੋਗਰਾਮ ਨਹੀਂ ਇਹਨਾਂ ਦਾ ਆਉਂਦਾ, ਉਹਦੇ ਵਿੱਚ ਕਿੰਨੇ ਪ੍ਰੋਗਰਾਮ ਆਉਂਦੇ ਆ, ਉਹ ਮੈਂ ਤੁਹਾਨੂੰ ਸਮਝਾਉਣਾ ਪੂਰਾ। ਇਹਦੇ ਅੰਡਰ ਜਿਹੜੀਆਂ ਸਬ ਕੈਟਾਗਰੀਜ਼ ਨੇ, ਉਹਦੇ ਵਿੱਚ PGWP ਵੀ ਆਉਂਦਾ, ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਆਉਂਦਾ, ਜਿਹੜਾ ਜਦੋਂ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਾਈ ਪੂਰੀ ਕਰਦੇ ਹੋ, ਉਸ ਤੋਂ ਬਾਅਦ ਜਿਹੜਾ ਵਰਕ ਪਰਮਿਟ ਤੁਹਾਨੂੰ ਮਿਲਦਾ ਹੈ, 3 ਸਾਲ ਦਾ, 2 ਸਾਲ ਦਾ ਜਾਂ 1 ਸਾਲ ਦਾ, ਉਹ ਵਾਲਾ ਵਰਕ ਪਰਮਿਟ, ਯਾਨੀ PGWP ਵੀ ਇਹਦੇ ਵਿੱਚ ਆਉਂਦਾ ਹੈ। ਤੇ PGWP ਵਾਸਤੇ ਲੈਂਗੁਏਜ ਟੈਸਟ ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਆਲਰੇਡੀ ਇੰਪਲੀਮੈਂਟ ਹੋ ਚੁੱਕੀ ਹੈਗੀ ਹੈ, ਯਾਨੀ ਕਿ ਉੱਥੇ ਤੁਹਾਨੂੰ IELTS ਦੀ ਰਿਕੁਆਇਰਮੈਂਟ ਹੁਣ ਹੈਗੀ ਹੈ। ਉਦੋਂ ਬਾਅਦ ਆ ਜਾਂਦਾ bridging open work permit, BOWP। ਇਹ ਉਦੋਂ ਹੁੰਦਾ ਹੈ ਜਦੋਂ ਤੁਹਾਡੀ PR ਦੀ ਫਾਈਲ ਲੱਗੀ ਹੁੰਦੀ ਹੈ, ਤੁਹਾਡਾ ਵਰਕ ਪਰਮਿਟ ਐਕਸਪਾਇਰ ਹੋਣ ਵਾਲਾ ਹੁੰਦਾ ਹੈ, ਤੁਹਾਨੂੰ AOR ਯਾਨੀ ਐਕਨੋਲਜਮੈਂਟ ਆਫ ਰਿਸਿਪਟ ਆ ਚੁੱਕੀ ਹੁੰਦੀ ਹੈ ਤੁਹਾਡੀ PR ਦੀ ਫਾਈਲ ਦੀ, ਤਾਂ ਤੁਸੀਂ ਬ੍ਰਿਜਿੰਗ ਓਪਨ ਵਰਕ ਪਰਮਿਟ ਲਗਾਉਂਦੇ ਹੋ ਆਪਣਾ ਸਟੇਟਸ ਮੇਨਟੇਨ ਰੱਖਣ ਵਾਸਤੇ ਤੇ ਕੰਟੀਨਿਊਸਲੀ ਕੰਮ ਕਰਨ ਵਾਸਤੇ ਕੈਨੇਡਾ। ਇਹ ਉਹਦੇ ਵਾਸਤੇ ਹੁੰਦਾ ਹੈ। ਉਹਦੇ ਵਾਸਤੇ ਵੀ ਹਾਲੇ ਲੈਂਗੁਏਜ ਰਿਕੁਆਇਰਮੈਂਟ ਨਹੀਂ ਹੈਗੀ। ਹੋ ਸਕਦਾ ਹੈ ਕਿ ਇਹਦੇ ਵਿੱਚ ਇਸ ਚੀਜ਼ ਨੂੰ ਇੰਪਲੀਮੈਂਟ ਕੀਤਾ ਜਾਵੇ। ਤੇ ਤੀਜੇ ਨੰਬਰ ਤੇ ਇਹ ਹੈ spousal open work permit, spouse open work permit ਜਿਹਨੂੰ ਕਹਿੰਦੇ ਆ। ਇਹ ਤੁਹਾਡਾ ਸਪਾਊਸ ਜਦੋਂ ਤੁਹਾਨੂੰ ਕੈਨੇਡਾ ਜੁਆਇਨ ਕਰਦਾ, ਉਹਦੇ ਵਾਸਤੇ ਹੁੰਦਾ। ਹੁਣ ਸਪਾਊਸ ਓਪਨ ਵਰਕ ਪਰਮਿਟ ਵਾਸਤੇ ਵੀ ਇਹ ਰਿਸਟ੍ਰਿਕਸ਼ਨਸ ਜਿਹੜੀਆਂ ਨੇ ਹੋ ਸਕਦੀਆਂ। ਮੈਂ ਇਹ ਤੋਂ ਨਹੀਂ ਮੁੱਕਰ ਰਿਹਾ ਕਿ ਨਹੀਂ ਹੋ ਸਕਦੀਆਂ, ਬਟ ਐਕਚੁਅਲ ਦੇ ਵਿੱਚ ਕਿਹਦੇ ਉੱਤੇ ਉਹਨਾਂ ਨੇ ਕਰਨੀਆਂ, ਕਦੋਂ ਤੋਂ ਕਰਨੀਆਂ, ਕਿੱਦਾਂ ਕਰਨੀਆਂ, ਇਹ ਸਭ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ। ਬਸ ਇੱਕ ਪ੍ਰਮੋਸ਼ਨਲ ਰੰਗ ਦਿੱਤਾ ਜਾ ਰਿਹਾ ਇਸ ਖਬਰ ਨੂੰ। ਉਸ ਤੋਂ ਬਾਅਦ intra company transfer. Intra company transfer ਦਾ ਮਤਲਬ ਇਹ ਹੋ ਗਿਆ ਕਿ ਮੰਨ ਲਿਆ ਤੁਹਾਡੀ ਇੱਕ ਕੰਪਨੀ ਜਿਸ 'ਚ ਤੁਸੀਂ ਦੁਬਈ ਦੇ ਵਿੱਚ ਕੰਮ ਕਰ ਰਹੇ ਹੋ, ਤੁਹਾਡੀ ਉਹੀ ਕੰਪਨੀ ਦੀ ਬ੍ਰਾਂਚ ਕੈਨੇਡਾ ਵਿੱਚ ਹੈ, ਤੁਹਾਨੂੰ ਉਹ ਕੰਪਨੀ ਉੱਥੇ ਲੈ ਕੇ ਜਾਣਾ ਚਾਹੁੰਦੀ ਹੈ, ਤੇ ਉੱਥੇ ਵੀ ਲੈਂਗੁਏਜ ਦਾ ਬੈਰੀਅਰ ਨਹੀਂ ਸੀਗਾ ਹੈਗਾ, ਪਰ ਉੱਥੇ ਵੀ ਹੋ ਸਕਦਾ ਹੈ ਕਿ ਹੁਣ ਅਗਾਂਹ ਵਧਾ ਦਿੱਤਾ ਜਾਵੇ। ਉੱਥੇ ਵੀ LMIA ਦੀ ਰਿਕੁਆਇਰਮੈਂਟ ਜਿਹੜੀ ਹੈ ਉਹ ਨਹੀਂ ਹੈਗੀ ਸੀਗੀ।
Youth exchange program. Youth exchange program ਜਿਵੇਂ ਇੰਟਰਨੈਸ਼ਨਲ ਐਕਸਪੀਰੀਅੰਸ ਕੈਨੇਡਾ ਵਰਗੇ ਪ੍ਰੋਗਰਾਮ ਹੈ, ਇਹ ਉਹਨਾਂ ਵਾਸਤੇ ਹੁੰਦਾ। ਹੁਣ ਜਿੰਨੇ ਇਹ ਪ੍ਰੋਗਰਾਮ ਹੈਗੇ ਆ, ਜਿਹਦੇ ਵਿੱਚ ਤਕਰੀਬਨ ਪੰਜ ਪ੍ਰੋਗਰਾਮ ਹੈ, ਇਹ ਪੰਜ ਦੇ ਪੰਜੇ ਪ੍ਰੋਗਰਾਮਸ ਦੇ ਵਿੱਚ ਤੁਹਾਨੂੰ ਲੇਬਰ ਮਾਰਕੀਟ ਇੰਪੈਕਟ ਅਸੈਸਮੈਂਟ ਦੀ ਲੋੜ ਨਹੀਂ ਹੁੰਦੀ। ਸੋ ਇਹਨਾਂ ਦੇ ਵਿੱਚੋਂ ਕਿਹਦੇ ਉੱਤੇ ਕਿਸ ਤਰ੍ਹਾਂ ਇੰਪਲੀਮੈਂਟ ਹੁੰਦਾ ਹੈ, ਇਸ ਦੇ ਉੱਤੇ ਡਿਪੈਂਡ ਕਰੇਗੀ ਚੀਜ਼, ਕਿਉਂਕਿ ਜਿਹੜਾ IMP programme ਇਹਨਾਂ ਦਾ, ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ, ਉਹਦਾ ਮਕਸਦ ਕੀ ਸੀਗਾ, ਪਹਿਲਾਂ ਇਹ ਸਮਝੋ। ਉਹਦਾ ਮਕਸਦ ਸੀਗਾ ਕਿ ਸਕਿੱਲ ਫੋਰਨ ਵਰਕਰ ਜਿਹੜੇ ਆ, ਉਹ ਕੈਨੇਡਾ ਦੇ ਵਿੱਚ ਆ ਸਕਦੇ ਆ ਬਿਨਾਂ ਮਾਰਕੀਟ, ਜਿਹੜੀ ਲੋਕਲ ਮਾਰਕੀਟ ਹੈ, ਉਹਨੂੰ ਇੰਪੈਕਟ ਕੀਤੇ ਆ, ਉਹਨੂੰ ਡਿਸਟਰਬ ਕੀਤੇ। ਉਸ ਤੋਂ ਬਾਅਦ strengthen trade agreement, academic cooperation and innovation, ਯਾਨੀ ਕਿ ਜਿਹੜੇ ਟ੍ਰੇਡ ਐਗਰੀਮੈਂਟ ਹੁੰਦੇ ਆ, ਜਿਵੇਂ ਮੰਨ ਲਿਆ ਇੰਟਰਾ ਕੰਪਨੀ ਟ੍ਰਾਂਸਫਰ ਵਗੈਰਾ ਜਾਂ ਇਸ ਤਰੀਕੇ ਦੇ ਜਿਹੜੇ ਹੋਰ ਪ੍ਰੋਗਰਾਮ ਹੈ, ਜਿਹਦੇ ਵਿੱਚ ਇੱਕ ਤੁਹਾਨੂੰ ਪ੍ਰੋਗਰਾਮ ਹੈ ਯੂਥ ਐਕਸਚੇਂਜ ਪ੍ਰੋਗਰਾਮ ਦੱਸਿਆ, ਇਸ ਤਰ੍ਹਾਂ ਦੇ ਪ੍ਰੋਗਰਾਮ ਨੂੰ ਵੀ ਇਹਦੇ ਨਾਲ ਜੋੜਿਆ ਗਿਆ ਹੈ। ਤੇ ਤੀਜਾ ਪਰਪਸ ਸੀਗਾ ਸਪੋਰਟ ਫੈਮਿਲੀ ਯੂਨਿਟੀ, ਯਾਨੀ ਕਿ ਫੈਮਿਲੀ ਨੂੰ ਯੂਨਾਈਟ ਕਰਨ ਵਾਸਤੇ ਵੀ ਇਹ ਪ੍ਰੋਗਰਾਮ ਹੈ। ਤੇ ਇਹਦੇ ਵਿੱਚ ਸਪਾਊਸ ਨੂੰ, ਜੇਕਰ ਤੁਹਾਡਾ ਸਪਾਊਸ ਕੈਨੇਡਾ ਦੇ ਵਿੱਚ, ਤੁਸੀਂ ਆਪਣੀ ਸਪਾਊਸ ਨੂੰ ਕੈਨੇਡਾ ਜਾ ਕੇ ਜੁਆਇਨ ਕਰ ਸਕਦੇ ਹੋ। ਇਹ ਇਸ ਪ੍ਰੋਗਰਾਮ ਦਾ ਮਕਸਦ ਸੀਗਾ, ਹੈਗਾ ਹੈ। ਸੋ ਇਹਦੇ ਵਿੱਚ ਲੈਂਗੁਏਜ ਰਿਕੁਆਇਰਮੈਂਟ ਜਿਹੜੀ ਹੈ, ਉਹ ਵਧਾਉਣ ਵਾਸਤੇ ਸਿਰਫ ਇੱਕ ਕਹਿ ਸਕਦੇ ਹਾਂ ਕਿ ਇੱਕ ਸਲਾਹ ਦਿੱਤੀ ਗਈ ਹੈ ਜਾਂ ਕਹਿ ਸਕਦੇ ਕਿ ਇੱਕ ਰਿਕਮੈਂਡੇਸ਼ਨ ਮਾਤਰ ਹੈਗੀ ਹੈ। ਇਹਦੇ ਵਿੱਚ ਹੁਣ ਤੱਕ ਕੋਈ ਵੀ ਅਮੈਂਡਮੈਂਟ ਨਹੀਂ ਹੋਇਆ, ਅਮੈਂਡਮੈਂਟ ਕਰਨ ਦੀ ਸਲਾਹ ਦਿੱਤੀ ਗਈ ਹੈ। ਹੁਣ ਇਹਦੇ ਵਿੱਚ ਅਮੈਂਡਮੈਂਟ ਕਿਸ ਤਰ੍ਹਾਂ ਹੁੰਦਾ ਹੈ, ਕਦੋਂ ਤੋਂ ਹੁੰਦਾ ਹੈ, ਕਦੋਂ ਤੋਂ ਇੰਪਲੀਮੈਂਟ ਹੁੰਦਾ ਹੈ, ਕੀ ਸਪੈਸ਼ਲ ਕ੍ਰਾਈਟੇਰੀਆ ਹੁੰਦਾ, ਕੁਝ ਵੀ ਪਬਲਿਕ ਦੇ ਵਿੱਚ ਨਹੀਂ ਆਇਆ ਹੋਇਆ। ਜਿਵੇਂ ਕੋਈ ਕਹਿ ਰਿਹਾ ਜੀ ਇਹਨੂੰ ਮਾਰਚ ਵਿੱਚ ਹੋ ਜਾਏਗਾ, ਸੌਰੀ, 2025 ਚ ਹੋ ਜਾਏਗਾ, ਕੋਈ ਕਹਿ ਰਿਹਾ ਜੀ 2025 ਤੋਂ ਪਹਿਲਾਂ ਹੀ ਹੋ ਜਾਏਗਾ, ਕੋਈ ਕਹਿ ਰਿਹਾ ਜੀ ਇਹ ਸਤੰਬਰ ਤੋਂ ਹੋ ਜਾਏਗਾ, ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ। ਬਟ ਆਫੀਸ਼ੀਅਲ ਅਨਾਉਂਸਮੈਂਟ ਸਿਰਫ ਇੰਨੀ ਕਿਹਾ ਕਿ ਇੱਕ ਰਿਕਮੈਂਡੇਸ਼ਨ ਹੈ। 2025 ਤੋਂ 2027 ਦੇ Immigration ਪਲਾਨ ਦੇ ਵਿੱਚ ਚੇਂਜਸ ਨੂੰ ਲੈ ਕੇ ਹੈਗਾ ਕਿ ਜਿਹੜਾ IMP, international mobility programme ਹੈ, ਉਹਦੇ ਵਿੱਚ ਇੱਕ ਅਮੈਂਡਮੈਂਟ ਕੀਤਾ ਜਾਵੇ ਤੇ ਲੈਂਗੁਏਜ ਰਿਕੁਆਇਰਮੈਂਟ ਰੱਖੀ ਜਾਵੇ। ਸੋ ਏਜੰਟ ਇਹਨੂੰ ਪ੍ਰਮੋਟ ਕਿੱਦਾਂ ਕਰ ਰਿਹਾ? ਜਲਦੀ ਆ ਜਾਓ, ਫਾਈਲ ਲਵਾ ਲਓ, ਅਸੀਂ ਲਾਉਨੇ ਆ, ਤੁਸੀਂ ਲਾਉਂਦੇ ਆ, ਜਲਦੀ ਆ ਜਾਓ, ਫਾਈਲ ਲਵਾ ਲਓ, ਜੇਕਰ ਜੌਬ ਨਹੀਂ ਹੋਗੀ ਅਰੇਂਜ ਕਰ ਦਿੰਨੇ ਆ। ਜੇਕਰ ਤੁਸੀਂ ਹੁਣ ਨਹੀਂ ਲਵਾਉਂਦੇ ਤਾਂ ਕੱਲ੍ਹ ਨੂੰ ਇਹਦੇ ਉੱਤੇ ਇੰਪਲੀਮੈਂਟੇਸ਼ਨ ਹੋ ਜਾਣਾ, ਸਤੰਬਰ ਤੋਂ ਹੋ ਜਾਣਾ। ਕੋਈ ਆਪਣੇ ਮਨੋਂ ਹੀ ਕਹੀ ਜਾਂਦਾ ਜੀ ਅਗਲੇ ਮਹੀਨੇ ਤੋਂ ਹੋ ਜਾਣਾ। ਮੈਂ ਇੱਕ ਦੇਖ ਰਿਹਾ ਸੀ, ਬੜੀ ਹੈਰਾਨੀ ਵਾਲੀ ਗੱਲ ਹੈ, ਇੱਕ ਯੂਟਿਊਬਰ ਹੈ ਕੋਈ, ਉਹ ਵੀਡੀਓ ਬਣਾਉਂਦਾ, ਉਹ ਕਹਿੰਦਾ ਜੀ ਹੋ ਗਿਆ। ਉਹ ਕਹਿੰਦਾ ਜੀ ਲੈਂਗੁਏਜ ਰਿਕੁਆਇਰਮੈਂਟ ਜਿਹੜੀ ਆ ਉਹ ਰੱਖ ਦਿੱਤੀ ਗਈ ਹੈ, IELTS ਕਰਨਾ ਪੈਣਾ ਹੁਣ ਤੁਹਾਨੂੰ।
ਸੋ ਇਸ ਕਰਕੇ ਇਹਦੀ ਆਫੀਸ਼ੀਅਲੀ ਅਨਾਉਂਸਮੈਂਟ ਇੰਨੀ ਕੁ ਹੈ, ਇਸ ਤੋਂ ਜ਼ਿਆਦਾ ਕੁਝ ਨਹੀਂ ਹੈਗਾ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਹੈ, ਤੁਸੀਂ ਆਪ ਵੀ ਖੋਲ ਕੇ ਪੜ੍ਹ ਸਕਦੇ ਹੋ ਤੇ ਯਕੀਨ ਹਮੇਸ਼ਾ ਆਫੀਸ਼ੀਅਲ ਵੈਬਸਾਈਟ canada.ca ਤੇ ਕਰਿਆ ਕਰੋ, ਜਿਹੜੀ ਕੈਨੇਡਾ ਦੀ ਆਫੀਸ਼ੀਅਲ ਅਨਾਉਂਸਮੈਂਟ ਹੁੰਦੀ ਹੈ। ਇੱਧਰ ਉੱਧਰ ਦੀਆਂ ਅਫਵਾਹਾਂ ਦੇ ਉੱਤੇ ਧਿਆਨ ਘੱਟ ਦਿਆ ਕਰੋ, ਕਿਉਂਕਿ ਏਜੰਟ ਵੀਡੀਓ ਬਣਾਉਂਦੇ ਇਸ ਕਰਕੇ ਕਿ ਤੁਸੀਂ ਉਹਦੇ ਕੋਲ ਜਾਓ ਤੇ ਜਾ ਕੇ ਫਾਈਲ ਲਵਾਓ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਜੇ ਤੁਸੀਂ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਵੀ ਤੁਸੀਂ ਕਰਨਾ ਹੈ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ ਹੈ। ਧੰਨਵਾਦ।